ਬਠਿੰਡਾ ਵਾਲਿਓ, ਸਰਦਾਰ ਜੀ ਹੈਂਡਲੂਮ ਵਾਲਿਆਂ ਨੇ ਲਾ ਦਿੱਤੀ ਆ ਰੱਖੜੀ ਤੱਕਰ ਸੇਲ, ਜਿੱਥੇ ਤੁਹਾਨੂੰ ਸਿੰਗਲ ਬੈੱਡ ਦੀ ਚਾਦਰ, ਡਬਲ ਬੈੱਡ ਦੀ ਚਾਦਰ, ਸਰਾਣੇ ਦੇ ਕਵਰ, ਸਰਾਣੇ ਤੇ ਇਹ ਤੋਂ ਇਲਾਵਾ ਜਿਹੜੇ ਏਸੀ ਵਾਲੇ ਕਨਫਰਟਰ ਤੇ ਹੋਰ ਵੀ ਜਿਹੜੀਆਂ ਕਈ ਚੀਜ਼ਾਂ ਨੇ ਜਿਹੜੀਆਂ ਇੱਥੋਂ ਤੁਹਾਨੂੰ ਮਿਲਣਗੀਆਂ, ਜਿਵੇਂ ਕਿ ਪਰਦੇ। ਤਾਂ ਰੱਖੜੀ ਤੱਕਰ ਸੇਲ ਆ ਤੇ ਲੁੱਟ ਲਓ ਮੇਲਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਇਹਦੇ ਨਾਲ ਦੇ ਨਾ ਤੌਲੀਏ ਤੁਹਾਡੇ ਕੋਲ ਲੈ ਕੇ ਗਿਆ ਸੀਗਾ ਤੇ ਆਪਾਂ ਨੂੰ ਤਿੰਨ ਤੌਲੀਏ ਇਹਦੇ ਨਾਲ ਦੇ ਹੋਰ ਚਾਹੀਦੇ ਆ।
ਹਾਂਜੀ ਵੀਰ ਜੀ,
ਇਹ ਸੇਮ ਹੀ ਇਦਾਂ ਦਾ ਸਟੱਫ ਜਿਹਾ ਹੋਵੇ, ਇਦਾਂ ਦਾ ਹੀ ਇੰਨੇ ਲੰਮਾ ਇਹ ਸੇਮ ਹੀ ਆਹ ਸਾਈਜ਼ ਚਾਹੀਦਾ ਆਪਾਂ ਨੂੰ।
ਠੀਕ ਹੈ ਜੀ। ਲੋ ਜੀ, ਵਾਧੂ ਮਾਲ ਹੈ ਜੀ, ਜਿੰਨਾ ਮਰਜ਼ੀ ਲੈ ਲਓ। ਹਾਂ ਲਓ,
ਬਸ ਤਿੰਨ ਦੇ ਦਿਓ ਜੀ। ਹਾਂ, ਕਲਰ ਬਸ ਅੱਡੋ ਅੱਡ ਦੇ ਦਿਓ ਆਪਾਂ ਨੂੰ ਤਿੰਨਾਂ ਦੇ।
ਕਲਰ ਅੱਡੋ ਅੱਡ ਦੇ ਦਿੰਦੇ ਆ ਜੀ।
ਹਾਂ ਹਾਂ, ਇਹ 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 ਤਾਂ ਹੈਗਾ, ਇਹ ਤੋਂ ਇਲਾਵਾ ਦੇ ਦਿਓ ਨਾ, ਆਹ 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 ਵਾਲਾ ਦੇ ਦਿਓ।
ਲੋ ਜੀ, ਲੋ ਭਾਜੀ ਲੋ, ਕਲਰਾਂ ਦੀ ਕੋਈ ਗੱਲ ਹੀ ਨਹੀਂ, ਡਿਜ਼ਾਈਨ ਕਲਰ ਸਭ ਵੱਖਰੇ, ਸਾਈਜ਼ ਸੇਮ ਹੈ ਜੀ।
ਸਾਈਜ਼ ਸੇਮ ਆ ਨਾ ਬਾਈ? ਅੱਛਾ, ਬਸ ਹਾਂ ਤਿੰਨ ਦੇ ਦਿਓ, ਇੱਕ ਆਹ ਵਾਲਾ ਦੇ ਦਿਓ, ਬਸ ਆਹ ਵਾਲਾ ਦੇ ਦਿਓ ਬਾਈ। ਆਹ ਤਿੰਨੇ ਦੇ ਦਿਓ। ਆਹ ਆਹ ਤਾਂ ਹੈਗਾ ਹੀ ਆ, ਆਹ ਦੇ ਦਿਓ, ਇੱਕ ਆਹ ਦੇ ਦਿਓ, ਆਹ ਤਿੰਨੇ ਦੇ ਦਿਓ। ਇਹਦੇ ਇਹਦੇ ਵਿੱਚ ਹੀ ਪਾ ਦੇ ਬਈ, ਇਹਦੇ ਤੈਂ ਮਾਰ ਕੇ ਨਾ ਇਹਦੇ ਵਿੱਚ ਹੀ ਪਾ ਦਿਓ।
ਲੋ ਵੀਰ ਜੀ, ਲੋ ਲੋ ਜੀ।
ਤੇ ਆਹ ਲਓ ਤੁਹਾਡੇ ਪੈਸੇ, ਆਹ ਪੰਜ ਸੌ ਰੁਪਈਆ, ਮੈਨੂੰ ਦੋ ਸੌ ਰੁਪਈਆ ਮੋੜ ਦਿਓ। ਤਿੰਨ ਸੌ ਰੁਪਏ ਦੇ ਲੈ ਕੇ ਪਹਿਲਾਂ ਬਾਈ ਜੀ, ਤਿੰਨ ਸੌ ਰੁਪਏ ਦੇ ਲੈ ਕੇ ਆਵਾਂ ਪਹਿਲਾਂ ਤਿੰਨ ਤੌਲੀਏ ਤੁਹਾਡੇ ਕੋਲੋਂ,
ਨਹੀਂ ਵੀਰ ਜੀ, ਆਪਾਂ ਤੁਹਾਨੂੰ ਦੋ ਸੌ ਨਹੀਂ ਮੋੜਾਂਗੇ ਇਸ ਵਾਰੀ। ਵੀਰ ਜੀ ਕੋਈ ਗੱਲ ਨਹੀਂ, ਤੁਸੀਂ ਪਹਿਲੇ ਲੈ ਗਏ, ਪਰ ਅੱਜ ਦੀ ਅਸੀਂ ਵੀਰ ਜੀ ਸਾਡੀ ਸਕੀਮ ਤਾਂ ਸੁਣੋ ਜਿਹੜੀ ਅਸੀਂ ਨਵੀਂ ਲਾਈ ਹੈ ਰੱਖੜੀ ਕਰਕੇ, ਅਸੀਂ ਧਮਾਕਾ ਸੇਲ ਲਾਈ ਹੈ।
ਫੇਰ ਨਹੀਂ ਬਾਈ ਯਾਰ, ਨਹੀਂ ਮੈਂ ਨਹੀਂ।
ਇਹ ਤਿੰਨ ਤੋਲੀਏ ਆਪਾਂ ਢਾਈ ਸੌ ਰੁਪਏ ਦੇ ਦੇਣੇ ਆ, ਢਾਈ ਸੌ ਦੇ ਤਿੰਨ।
ਢਾਈ ਸੌ ਦੇ ਅਸੀਂ ਪਹਿਲਾਂ ਤਿੰਨ ਸੌ ਦੇ ਲੈ ਕੇ ਗਏ ਹਾਂ ਬਈ ਯਾਰ।
ਵੀਰ ਜੀ ਪਹਿਲੇ ਲੈ ਕੇ ਗਏ ਉਹਨੂੰ ਛੱਡੋ, ਅੱਜ ਦਾ ਨਵਾਂ ਸੇਲ ਲਾਈ ਹੈ ਆਪਾਂ, ਠੀਕ ਹੈ।
ਹੂੰ
ਇੱਕ ਤੋਲੀਆ ਲਓ ਢਾਈ ਸੌ ਰੁਪਏ ਦਾ, ਨਾਲ ਦੋ ਫ੍ਰੀ, ਯਾਨੀ ਕਿ ਚਾਹੇ ਤਿੰਨ ਲੈ ਲਓ ਤਾਂ ਵੀ ਢਾਈ ਸੌ ਦੇ, ਨਹੀਂ ਤਾਂ ਇੱਕ ਲੋਗੇ ਤਾਂ ਸੌ ਰੁਪਏ ਦਾ ਪੈਣਾ।
ਅੱਛਾ, ਇੱਕ ਤੌਲੀਏ ਨਾਲ ਯਾਨੀ ਕਿ ਦੋ ਫ੍ਰੀ, ਢਾਈ ਸੌ ਦਾ ਇੱਕ ਤੌਲੀਆ।
ਇੱਕ ਤੋਲੀਏ ਨਾਲ ਦੋ ਤੋਲੀਏ ਫ੍ਰੀ, ਚਾਹੇ ਹਾਂਜੀ ਭਾਵੇਂ ਆਹ ਲੈ ਲਓ ਭਾਵੇਂ ਆਹ ਲੈ ਲਓ, ਪਿਓਰ ਕੋਟਨ ਦਾ।
ਹੂੰ ਅੱਛਾ, ਤੇ ਬਈ ਹੋਰ ਵੀ ਬਾਕੀ ਵੀ ਸਕੀਮ ਹੈਗੀ, ਜਿਵੇਂ ਚਾਦਰਾਂ ਚੂਦਰਾਂ ਪਈਆਂ ਨੇ।
ਬਾਕੀ ਵੀ ਸਕੀਮ ਬਹੁਤ ਤਕੜੀ ਲਾਈ ਹੈ ਜੀ। ਆਹ ਫੜੋ, ਪਹਿਲੇ ਤੁਸੀਂ ਆਪਣੇ ਪੈਸੇ ਫੜੋ ਜੀ, ਢਾਈ ਸੌ ਰੁਪਇਆ। ਆਹ ਢਾਈ ਸੌ ਰੁਪਇਆ ਮੋੜੋ ਜੀ ਇਹਨਾਂ ਨੂੰ। ਪੰਜ ਸੌ ਦਾ ਨੋਟ ਇਹਨਾਂ ਨੇ ਦਿੱਤਾ, ਆਹ ਚੱਕੋ ਜੀ, ਠੀਕ ਹੈ ਜੀ।
ਧੰਨਵਾਦ ਬਈ ਜੀ, ਇਹ ਤਾਂ ਬਹੁਤ ਵਧੀਆ ਸਕੀਮ ਆ।
ਚਾਹੇ ਤਾਂ ਆਹ ਤੋਲੀਏ ਲੈ ਲਓ, ਪਿਓਰ ਕੋਟਨ ਦਾ ਤੋਲੀਆ ਜੀ, ਤੀਹ ਸੱਠ ਸਾਈਜ਼ ਹੈ।
ਹੂੰ ਹੂੰ ਇਹਦਾ
ਹਾਂਜੀ, ਭਾਵੇਂ ਆਹ ਤੋਲੀਆ ਲੈ ਲਓ, ਇੱਕ ਤੋਲੀਆ ਢਾਈ ਸੌ ਰੁਪਏ ਦਾ, ਨਾਲ ਦੋ ਫ੍ਰੀ।
ਅੱਛਾ ਜੀ, ਆਹ ਤਾਂ ਬਹੁਤ ਵਧੀਆ ਸਕੀਮ ਆ ਬਾਈ। ਤੇ ਬਾਕੀ ਤੇ ਵੀ ਹੈਗੀ ਸਕੀਮ, ਜਿਵੇਂ ਆਹ ਚਾਦਰਾਂ ਚੂਦਰਾਂ ਹੀ ਪਈਆਂ ਆਪਣੇ ਕੋਲੇ।
ਬਾਕੀ ਤੇ ਵੀ ਆਹ ਦੇਖੋ ਜੀ, ਨਵੀਂ ਸਕੀਮ ਕੱਢਤੀ ਰੱਖੜੀ ਵਾਸਤੇ, ਰੱਖੜੀ ਬੰਪਰ ਕੱਢਤਾ, ਮੇਲਾ ਸਰਦਾਰਾਂ ਦਾ, ਸਰਦਾਰਾਂ ਦਾ ਮੇਲਾ, ਸਰਦਾਰਾਂ ਦਾ, ਸਰਦਾਰ ਜੀ ਹੈਂਡਲੂਮ ਵੱਲੋਂ ਇੰਸਟੈਂਟ ਡਿਸਕਾਊਂਟ ਕੱਟਾਂਗੇ ਜੀ।
ਮੇਲਾ ਸਰਦਾਰਾਂ ਦਾ। ਅੱਛਾ ਬਈ ਮੈਂ ਅੱਛਾ, ਡਿਸਕਾਊਂਟ ਵੀ ਦਓਗੇ ਬਈ ਆਹ ਜਿਵੇਂ? ਹੂੰ
ਇਹ ਨਹੀਂ ਕੋਈ ਅਠਾਰਾਂ ਉੱਨੀ ਤਰੀਕ ਨੂੰ ਰੱਖੜੀ ਹੈ ਜੀ, ਅਸੀਂ ਵੀਹ ਤਰੀਕ ਨੂੰ ਡਰਾ ਕੱਢਾਂਗੇ ਜਾਂ ਉਹ ਕੱਢਾਂਗੇ, ਅਸੀਂ ਡਰਾ ਡਰੂ ਵਾਲਾ ਕੋਈ ਕੰਮ ਨਹੀਂ ਕਰਨਾ, ਇੰਸਟੈਂਟ ਡਿਸਕਾਊਂਟ ਹੈ।
ਹੂੰ ਅੱਛਾ, ਮੰਨ ਲਓ ਜਿਵੇਂ ਇੰਨੇ ਦੀ ਸ਼ਾਪਿੰਗ ਕਰੂਗਾ ਤਾਂ ਪੰਜ ਪਰਸੈਂਟ ਜਿਹੜਾ ਲੈਸ ਹੋ ਜੂਗਾ, ਸੱਤ ਹਜ਼ਾਰ ਤੋਂ ਦਸ ਹਜ਼ਾਰ ਦੇ ਦਸ ਪਰਸੈਂਟ ਹੈ, ਤੇ ਤੇਰਾਂ ਤੋਂ ਅਠਾਰਾਂ ਤੋਂ ਪੰਦਰਾਂ ਪਰਸੈਂਟ।
ਹਾਂਜੀ, ਦਸ ਪਰਸੈਂਟ, ਤੇਰਾਂ ਹਜ਼ਾਰ ਤੋਂ ਅਠਾਰਾਂ ਹਜ਼ਾਰ ਤੇ ਪੰਦਰਾਂ ਪਰਸੈਂਟ, ਇੱਕੀ ਹਜ਼ਾਰ ਤੋਂ ਉੱਤੇ ਜਿੰਨੀ ਮਰਜ਼ੀ ਸ਼ਾਪਿੰਗ ਕਰੋ, ਵੀਹ ਪਰਸੈਂਟ ਇੰਸਟੈਂਟ ਡਿਸਕਾਊਂਟ।
ਹੂੰ ਅੱਛਾ ਜੀ, ਨਾਲ ਦੀ ਨਾਲ ਡਿਸਕਾਊਂਟ ਕਰਕੇ ਦੇ ਦੇਣਾ।
ਨਾਲ ਦੀ ਨਾਲ ਪੈਸੇ ਕੱਟ ਕੇ ਦੋ ਸਾਨੂੰ, ਕੱਟ ਗਈ।
ਅੱਛਾ, ਕੱਟ ਕੇ। ਯਾਰ ਤਾਂ ਬਹੁਤ ਵਧੀਆ ਆਫਰ ਆ। ਫਿਰ ਹੋਰ ਵੀ ਦਿਖਾ ਦਿਓ ਚਾਦਰਾਂ ਚੁਦਰਾਂ।
ਨਾਲੇ ਰੱਖੜੀ ਕਰਕੇ ਇੱਕ ਹੋਰ ਆਫਰ ਲਾਈ ਹੈ, ਕ੍ਰੈਡਿਟ ਕਾਰਡ ਸਵੈਪ ਕਰਾਓ, ਕੋਈ ਐਕਸਟਰਾ ਚਾਰਜ ਨਹੀਂ।
ਹੂੰ ਅੱਛਾ, ਉਹ ਕੱਟਦੇ ਨਹੀਂ ਪੈਸੇ ਉਹਦੇ?
ਨਾ ਜੀ ਨਾ, ਦੁਕਾਨ ਦਾ ਦੋ ਢਾਈ ਪਰਸੈਂਟ ਕੱਟਦਾ, ਅਸੀਂ ਕੁਝ ਨਹੀਂ ਕੱਟਦੇ।
ਹੂੰ ਅੱਛਾ ਜੀ,
ਡਬਲ ਬੈੱਡ ਦੀ ਬੈੱਡ ਸ਼ੀਟ ਹੈ, ਨਾਲ ਸਰਾਣਾ ਜੀ,
ਦੋ ਸਰਾਣੇ ਦੇ ਕਵਰ।
ਦੋ ਸਰਾਣਿਆਂ ਦੇ ਕਵਰ ਨਾਲ ਇਹ ਆਊਗੀ।
ਹੂੰ ਸਾਈਜ਼ ਫੁੱਲ ਆ ਬਈ।
ਛੇ ਛੇ ਬਾਈ ਛੇ ਦਾ ਬੈੱਡ ਹੋਵੇ ਜੀ, ਉਹ ਤੇ ਵਧੀਆ ਆਊਗੀ ਬੈੱਡ ਸ਼ੀਟ।
ਹੂੰ ਛੇ ਬਾਏ ਛੇ ਦੇ।
ਹਾਂਜੀ, ਗਲੇਸ ਕੋਟਨ ਦੀ ਬੈੱਡ ਸ਼ੀਟ ਹੈ ਜੀ।
ਅੱਛਾ,
ਛੇ ਬਾਈ ਛੇ ਦਾ ਬੈੱਡ ਚਾਹੀਦਾ, ਵਧੀਆ ਆਊਗੀ।
ਡਿਜ਼ਾਈਨ ਵੀ ਸੋਹਣਾ ਹਨਾ ਬਾਈ?
ਡਿਜ਼ਾਈਨ ਇਹਦੇ 'ਚ ਤੁਹਾਨੂੰ ਵੀਰ ਜੀ ਪੰਦਰਾਂ ਤੋਂ ਵੀਹ ਕਲਰ ਦਊਂਗਾ ਹਰੇਕ ਆਈਟਮ ਦੇ ਵਿੱਚ।
ਹੋਰ ਵੀ ਮਿਲ ਜਾਣਗੇ? ਪੰਦਰਾਂ ਤੋਂ ਵੀਹ ਕਲਰ ਤੇ ਡਿਜ਼ਾਈਨ ਵੱਖਰੇ ਵੱਖਰੇ।
ਹਾਂਜੀ, ਡਿਜ਼ਾਈਨ ਵੱਖਰੇ ਵੱਖਰੇ।
ਤੇ ਕਿੰਨੇ ਕੁ ਦੀ ਪੈਣੀ ਹੈ ਇਹ?
ਢਾਈ ਸੌ ਰੁਪਏ ਦੀ ਇੱਕ ਮਾਰਕੀਟ 'ਚ ਵਿਕਦੀ ਹੈ, ਆਪਣੇ ਕੋਲੇ ਪੰਜ ਸੌ ਦੀਆਂ ਤਿੰਨ ਤਿੰਨ ਛੇ ਸਰਾਣਿਆਂ ਦੇ ਕਵਰ ਮਿਲਣਗੇ ਹਰੇਕ ਬੈੱਡ ਸ਼ੀਟ ਨਾਲ, ਦੋ ਬੈੱਡ ਸ਼ੀਟ ਸਰਾਣੇ ਦੇ ਕਵਰ ਮਿਲਣਗੇ ਜੀ।
ਪੰਜ ਸੌ ਰੁਪਏ ਦੀਆਂ ਤਿੰਨ ਤੇ ਦੋ ਸਰਾਣੇ ਦੇ ਕਵਰ ਨਾਲ, ਇੱਕ ਚਾਦਰ ਦੇ ਨਾਲ,
ਔਰ ਕੋਟਨ ਦੀ ਬੈੱਡ ਸ਼ੀਟ ਹੈ ਜੀ, ਠੀਕ ਹੈ।
ਡਬਲ ਬੈੱਡ ਦੀ ਹੈ ਵੀ।
ਡਬਲ ਬੈੱਡ ਦੀ ਬੈੱਡ ਸ਼ੀਟ ਹੈ ਕਿੰਗ ਸਾਈਜ਼ ਦੀ, ਚਾਹੇ ਹਾਂਜੀ ਫੁੱਲ ਵੱਡੇ ਦੀ ਜੀ, ਢਾਈ ਸੌ ਰੁਪਏ ਦੀ, ਸਿਰਫ ਢਾਈ ਸੌ ਰੁਪਏ ਦੀ, ਨਾਲ ਸਰਾਣੇ ਦੇ ਕਵਰ।
ਅੱਛਾ, ਯਾਨੀ ਕਿ ਫੁੱਲ ਵੱਡੇ ਦੀ ਸਿਰਫ ਢਾਈ ਸੌ ਰੁਪਏ ਦੀ, ਸਰਾਣੇ ਵੀ ਇਹਦੇ ਨਾਲ।
ਹਾਂਜੀ ਹਾਂਜੀ ਵੀਰ ਜੀ, ਇਹਦੇ ਵਿੱਚ ਵੀ ਤੁਹਾਨੂੰ ਪੰਜ ਤੋਂ ਸੱਤ ਡਿਜ਼ਾਈਨ ਮਿਲ ਜਾਣਗੇ, ਕਲਰ ਮਿਲ ਜਾਣਗੇ ਪੰਜ ਤੋਂ ਸੱਤ।
ਅੱਛਾ, ਇਹਨਾਂ ਦੇ ਨਾਲ ਵੀ ਸਰਾਣੇ ਦੇ ਕਵਰ ਮਿਲ ਜਾਣੇ ਆ ਇਹਦੇ ਵਿੱਚ
ਕੋਈ ਢਾਈ ਸੌ ਦਾ ਵੇਚੀ ਜਾਂਦਾ, ਕੋਈ ਦੋ ਸੌ ਰੁਪਏ ਦਾ ਵੇਚੀ ਜਾਂਦਾ ਜੀ। ਆਪਾਂ ਕਿੰਨੇ ਦਾ ਵੇਚਣਾ ਜੀ? ਡੇਢ ਸੌ ਰੁਪਏ ਦਾ।
ਸਿਰਫ।
ਹਾਂਜੀ, ਕਲਰਸ ਨੰਬਰ ਮੰਗੂਗਾ, ਕਲਰਸ ਨੰਬਰ ਦੇ ਦਾਂਗੇ। ਟਰਾਈਡੈਂਟ ਦਾ ਢਾਈ ਸੌ ਰੁਪਏ ਦਾ।
ਅੱਛਾ, ਤੇ ਵਾਲਾ ਬਹੁਤ ਸਸਤੇ ਬਈ ਯਾਰ।
ਹਾਂਜੀ, ਆਹ ਵਾਲਾ ਚਾਰ ਸੌ ਰੁਪਏ ਦਾ ਟਰਾਈਡੈਂਟ ਦਾ। ਜਿੰਨਾ ਮਰਜ਼ੀ ਮਾਲ ਲੈ ਲਓ।
ਅੱਛਾ, ਇਹ ਚਾਰ ਸੌ ਦਾ। ਹੂੰ
ਉਹ ਮੰਜਿਆਂ ਦੇ ਕਵਰ ਬਾਜ਼ਾਰ 'ਚ ਵਿਕਦਾ ਢਾਈ ਸੌ ਰੁਪਏ ਦਾ ਜੋੜਾ, ਆਪਾਂ ਦੇਣਾ ਡੇਢ ਸੌ ਰੁਪਏ ਦਾ ਜੋੜਾ। ਗਿਫਟ ਪੈਕਿੰਗ ਵਾਸਤੇ ਲੈਣਾ, ਕੁੜੀਆਂ ਨੂੰ ਦੇਣਾ, ਰੱਖੜੀ ਕਰਕੇ ਰੱਖੜੀ ਕਰਕੇ ਹੀ ਮੇਲਾ ਲਾਇਆ।
ਹੂੰ ਅੱਛਾ ਜੀ।
ਪਹਿਲੇ ਵੇਚਿਆ ਸੀ ਸਾਢੇ ਛੇ ਸੌ ਰੁਪਏ ਦਾ, ਅੱਜ ਕਰਤਾ ਛੇ ਸੌ ਰੁਪਏ ਦਾ।
ਹੂੰ ਆਹ ਵਾਲਾ।
ਹਾਂਜੀ, ਕੋਈ ਚਾਦਰ, ਕੁਇਲਟਡ ਸਰਾਣੇ ਨਾਲ ਦੋ ਗੱਦੀਆਂ ਦੇ ਕਵਰ, ਪੂਰੀ ਫੁੱਲ ਬੈੱਡਸ਼ੀਟ, ਹੋਮ ਡੈਕੋਰ ਦਾ ਮਾਲ।
ਅੱਛਾ, ਇਹ ਇਹ 'ਚ ਚਾਦਰ ਵੀ ਹੈ ਚ ਨਾ? ਹੂੰ ਐਦਾਂ ਦਾ ਹੋਊਗਾ। ਆਹ ਆਹ ਦਿਖਾ ਦੀ ਬਈ, ਐਦਾਂ ਦਾ ਹੋਊਗਾ।
ਹਾਂਜੀ, ਦੋ ਪਿੱਲੋ ਕਵਰ ਨਿਕਲਣਗੇ, ਦੋ ਕੁਸ਼ਲ ਕਵਰ ਨਿਕਲਣਗੇ, ਡਬਲ ਬੈੱਡ ਦੀ ਬੈੱਡਸ਼ੀਟ ਨਿਕਲੂਗੀ ਛੇ ਸੌ ਰੁਪਏ ਦਾ।
ਹੂੰ ਛੇ ਸੌ ਰੁਪਏ ਦਾ। ਦੇਖੋ ਜੀ।
ਗੁਰਿਸ਼ਮਾ ਦਾ ਗੁਰਿਸ਼ਮਾ ਦਾ ਮੈਟ੍ਰਿਕਸ ਕਵਰ ਫਿਟਡ ਹੈ, ਠੀਕ ਹੈ, ਨੌ ਸੌ ਨੜਿਨਵੇਂ ਰੁਪਏ।
ਹੂੰ ਆਹ ਦੇਖੋ ਜੀ। ਹੂੰ ਇਹ ਕਿੰਨੇ ਕੁ ਦਾ? ਹੂੰ
ਸਾਡਾ ਰੇਟ ਕਿੰਨਾ ਹੈ? ਸਿਰਫ ਸੱਤ ਸੌ ਰੁਪਏ। ਡਰਾਈ ਸ਼ੀਟ ਬਾਰਾਂ ਇੰਚੀ ਮੈਟ੍ਰਿਕਸ ਤੱਕ ਆਊਗੀ ਜੀ, ਚਾਹੇ ਬੈੱਡ ਸ਼ੀਟ ਵਿਛਾਉਣ ਦੀ ਲੋੜ ਨਹੀਂ ਹੈਗੀ, ਸਿੱਧਾ ਗੱਦੇ ਦੇ ਉੱਤੇ ਚੜਾ ਦਿਓ ਇਹਨੂੰ, ਨਾ ਤਾਂ ਤੁਹਾਡੇ ਗੱਦੇ ਨਹੀਂ ਖਰਾਬ ਹੋਣਗੇ।
ਅੱਛਾ ਅੱਛਾ, ਐਂ ਵੀ ਪੈ ਸਕਦਾ। ਹਾਂ, ਸੌਫਟ ਵੀ ਆ ਨਾ। ਹੂੰ ਹੂੰ
ਪੂਰਾ ਫੁੱਲ ਸਾਈਜ਼ ਜੀ, ਸਭ ਫੁੱਲ ਸਾਈਜ਼ ਦਊਂਗਾ ਮੈਂ ਤੁਹਾਨੂੰ।
ਆਹ ਦੇਖ ਲਓ ਜੀ, ਆਹ ਬੈੱਡ ਸ਼ੀਟ ਹੈ ਤੇ ਦੋ ਸਰਾਣੇ ਦੇ ਕਵਰ ਇਹਦੇ ਨਾਲ ਹਨਾ ਬਾਈ?
ਹਾਂਜੀ ਹਾਂਜੀ, ਸਰਾਣੇ ਦੇ ਕਵਰ ਵੀ ਪੂਰੇ ਖੁੱਲੇ ਡੁੱਲੇ, ਵੀਹ ਤੋਂ ਪੱਚੀ ਡਿਜ਼ਾਈਨ, ਵੀਹ ਤੋਂ ਪੱਚੀ।
ਦੋ ਸਰਾਣੇ ਦੇ ਕਵਰ ਇਹਦੇ ਨਾਲ ਤੇ ਫੁੱਲ ਸਾਈਜ਼ ਮਿਲਦਾ ਹਨਾ, ਪੂਰਾ ਵੱਡਾ ਸਾਈਜ਼ ਵੀਹ ਤੋਂ ਪੱਚੀ ਇਹਦੇ ਵਿੱਚ। ਹੂੰ
ਕੋਈ ਸਰਾਣੇ ਦਾ ਸਾਈਜ਼ ਨਹੀਂ ਛੋਟਾ ਜੀ, ਪੂਰਾ ਪ੍ਰੋਪਰ ਸਾਈਜ਼, ਫੋਟੋ ਵਾਲੀ ਚਾਦਰ,
ਹੂੰ ਆਹ ਦੇਖੋ ਜੀ, ਇਹਦਾ ਰੇਟ ਕਿੰਨਾ ਹੈਗਾ ਫਿਰ?
ਠੀਕ ਹੈ, ਤਿੰਨ ਸੌ ਰੁਪਏ ਜੀ ਤਾਜ ਦੀ।
ਤਿੰਨ ਸੌ। ਬਜਾਜ ਦੀ ਓਰੀਜਨਲ ਚਾਦਰ ਹੈ ਜੀ ਇਹ ਬਿਲਕੁਲ, ਤੇ ਕਲਰ ਡਿਜ਼ਾਈਨ ਇਹਦੇ ਵਿੱਚ ਤੁਹਾਨੂੰ ਹੋਰ ਮਿਲ ਜਾਣੇ ਹੈਗੇ।
ਹਾਂਜੀ, ਕੋਈ ਇਹ ਨਹੀਂ, ਪੂਰਾ ਫਰੈਸ਼ ਸਟਾਕ ਹੈ ਜੀ, ਕੋਈ ਇਹ ਨਹੀਂ, ਆਪਾਂ ਇਹ ਸਟਾਕ ਕਲੀਅਰ ਕਰਨਾ ਹੈ, ਯਾਨੀ ਕਿ ਹੁਣ ਇਹ ਮਾਲ ਖਤਮ ਕਰਕੇ ਸਰਦੀ ਦਾ ਸ਼ੁਰੂ ਕਰਾਂਗੇ, ਇਸ ਕਰਕੇ ਇਸ ਸਾਢੇ ਤਿੰਨ ਸੌ ਰੁਪਏ।
ਹੂੰ ਕਲਰ ਡਿਜ਼ਾਈਨ ਇਹ 'ਚ ਹੋਰ ਮਿਲ ਜਾਣਗੇ। ਸਟਾਕ ਕਲੀਅਰ। ਬਿਲਕੁਲ ਬਿਲਕੁਲ। ਤੇ ਇਹ ਕਿੰਨਾ ਕੁ ਹੈ, ਇਹ ਕੀ ਰੇਟ ਇਹਦਾ?
ਇਹ ਓਰੀਜਨਲ ਦੀ ਹੋਏਗੀ ਜੀ, ਓਰੀਜਨਲ ਦੀ ਗਾਰੰਟੀ ਹੋਏਗੀ।
ਅੱਛਾ
ਓਰੀਜਨਲ ਸਾਡੇ ਮੂੰਹ ਨਾਲ ਕਹਿਣ ਨਾਲ ਓਰੀਜਨਲ ਨਹੀਂ ਹੋਏਗਾ, ਇਹਦੇ ਉੱਤੇ ਬਜਾਜ ਟੈਕਸਟਾਈਲ ਛਪਿਆ ਹੋਏਗਾ,
ਅੱਛਾ ਜੀ, ਮੋਹਰ ਲੱਗੀ ਹੋਣੀ ਇਹਦੀ।
ਮੋਹਰ ਲੱਗੀ ਹੈ ਜੀ ਪੂਰੀ।
ਆਹ ਦੇਖੋ ਬਜਾਜ ਟੈਕਸਟਾਈਲ।
ਆ ਲਓ ਜੀ, ਬਜਾਜ ਟੈਕਸਟਾਈਲ ਬਲੋ ਕੇਸਮੈਂਟ ਦੀ ਓਰੀਜਨਲ ਬੈੱਡ ਸ਼ੀਟ ਕਿੰਗ ਸਾਈਜ਼ ਦੀ ਚਾਰ ਸੌ ਪੰਜਾਹ ਰੁਪਏ।
ਇਹਦਾ ਕੀ ਰੇਟ ਹੈ? ਹੂੰ ਚਾਰ ਸੌ ਪੰਜਾਹ ਰੁਪਏ। ਡਿਜ਼ਾਈਨ ਹੋਰ ਮਿਲ ਜਾਣਗੇ?
ਡਿਜ਼ਾਈਨ ਵਾਧੂ ਵੀਰ ਜੀ, ਵਾਧੂ ਮਾਲ ਦਾ ਢੇਰ ਲੱਗਿਆ ਪਿਆ।
ਡਿਜ਼ਾਈਨ ਵਾਧੂ ਆ, ਦਿਖਾ ਵੀ ਦੇ ਬਈ, ਵਾਧੂ ਪਏ ਡਿਜ਼ਾਈਨ, ਜਿੰਨੇ ਮਰਜ਼ੀ ਲੈ ਲਓ।
ਆ ਲੋ ਰੱਖੜੀਆਂ, ਕੋਈ ਗਿਫਟ ਕਰਨੀ ਹੈ, ਕੋਈ ਕੁਛ ਕਰਨੀ ਹੈ।
ਢੇਰ ਲੱਗਿਆ ਪਿਆ ਇੱਧਰ। ਹੂੰ ਹੂੰ
ਪੱਚੀ ਸੌ ਰੁਪਏ ਐਮ ਆਰ ਪੀ ਵਾਲੀ ਚਾਦਰ ਤੁਹਾਡੀ ਵੀਡੀਓ 'ਚ ਵੇਚੀ ਸੀ ਪੰਜ ਸੌ ਦੀ, ਆ ਥੋੜੇ ਜਿਹੇ ਸੌ ਕੁ ਪੀਸ ਰਹਿ ਗਿਆ, ਚਾਰ ਸੌ ਰੁਪਏ ਦੀ ਵੇਚਾਂਗੇ।
ਹਾਂ ਹੂੰ ਸਿਰਫ ਹੀ ਸਿਰਫ ਚਾਰ ਸੌ ਰੁਪਏ ਦੀ ਚਾਦਰ ਤੇ ਦੋ ਕਵਰ ਵੀ ਇਹਦੇ ਨਾਲ।
ਹਾਂਜੀ, ਸਿਰਫ ਚਾਰ ਸੌ ਰੁਪਏ ਦੀ, ਨਾਲ ਪਿੱਲੋ ਕਵਰ ਪੂਰਾ ਢਾਈ ਮੀਟਰ ਕੱਟ, ਦੋ ਤੀਹ ਬਾਏ ਢਾਈ ਪੂਰੀ
ਆ ਦੇਖ ਲਓ ਜੀ, ਆ ਹਾਂ ਪੱਚੀ ਸੌ ਰੁਪਏ ਦੀ ਚਾਦਰ ਆ ਤੇ ਸਿਰਫ ਚਾਰ ਸੌ ਰੁਪਏ ਦੀ।
ਚਾਰ ਸੌ ਰੁਪਏ ਦੀ।
ਹੂੰ
ਇੱਕ ਸੌ ਅੱਠ ਬਾਈ ਇੱਕ ਸੌ ਅੱਠ ਦੀ ਨੌ ਫੁੱਟੇ ਬੈੱਡ ਤੱਕ ਆਊਗੀ ਜੀ ਬੈੱਡ ਸ਼ੀਟ ਚਾਰ ਸੌ ਰੁਪਏ ਦੀ।
ਇੱਕ ਸੌ ਅੱਛਾ ਜੀ,
ਤੇ ਸੱਤਰ ਬਾਏ ਸੌ, ਸੌ
ਸੱਤਰ ਬਾਏ ਸੌ ਵੱਡੇ
ਵੱਡੇ ਦੀਵਾਨ ਦੀ
ਵੱਡੇ ਦੀਵਾਨ ਦੀ ਬੈੱਡ ਸ਼ੀਟ ਚਾਰ ਬਾਏ ਛੇ ਦੇ ਬੈੱਡ ਤੇ ਆਊਗੀ ਜੀ, ਵਧੀਆ।
ਦੀਵਾਨ ਦੀ। ਆ ਦੇਖੋ ਜੀ, ਆ ਇਹਦੇ ਵਿੱਚ ਡਿਜ਼ਾਈਨ ਹੋਰ ਵੀ ਮਿਲ ਜਾਣਗੇ।
ਠੀਕ ਹੈ, ਛੋਟੇ ਬੈੱਡ ਮੈਂ ਕਿਹਾ ਵੀਰ ਜੀ ਖੋਲੋ, ਆ ਲਓ, ਆ ਸਿੰਘ ਪੂਰੀ ਵੱਡੀ ਬੈੱਡ ਸ਼ੀਟ ਹੈ ਜੀ, ਚਾਰ ਬਾਏ ਛੇ ਦੇ ਬੈੱਡ, ਸਿੰਗਲ ਬੈੱਡ ਦੇ ਉੱਤੇ ਆਊਗੀ ਇੱਕ ਬੈੱਡ ਸ਼ੀਟ, ਦੋ ਪਿੱਲੋ ਕਵਰ ਤਿੰਨ ਸੌ ਰੁਪਏ ਚ ਮਿਲੂਗਾ, ਸਿਰਫ ਹੋਲਸੇਲ ਪ੍ਰਾਈਸ ਦੇ ਵਿੱਚ ਹੀ ਜੋੜਾ ਮਿਲੂਗਾ ਚਾਰ ਸੌ ਪੰਜਾਹ ਰੁਪਏ ਦਾ।
ਹਾਂ, ਬਹੁਤ ਵੱਡੀ ਆ ਨਾ, ਤੇ ਡਿਜ਼ਾਈਨ ਇਹਦੇ ਵਿੱਚ ਕਲਰ ਵੀ ਹੋਰ ਮਿਲ ਜਾਣਗੇ। ਹੂੰ ਸਿਰਫ ਅੱਛਾ ਚਾਰ ਸੌ ਪੰਜਾਹ ਰੁਪਏ ਦੇ ਵਿੱਚ ਆ ਨਾ, ਤੇ ਡਿਜ਼ਾਈਨ
ਜੋ ਪਹਿਲੇ ਪੰਜ ਸੌ ਦੀ ਸੀਗੀ, ਹੁਣ ਚਾਰ ਸੌ ਰੁਪਏ ਦੀ ਕਰਤੀ ਜੀ। ਪਿਓਰ ਕੋਟਨ ਦੀ, ਹਾਂਜੀ ਪਿਓਰ ਕੋਟਨ ਦੀ।
ਸਿਰਫ ਚਾਰ ਸੌ ਰੁਪਏ ਦੇ।
ਕਲਰ ਇਹਦੇ ਚ ਮਿਲਣਗੇ ਜੀ ਦਸ ਤੋਂ ਪੰਦਰਾਂ, ਪਿਓਰ ਕੋਟਨ ਦੀ ਬੈੱਡ ਸ਼ੀਟ।
ਆਹ ਸਰਾਣੇ ਦੇਖੋ, ਆ ਦੇਖੋ।
ਉਹਨਾਂ ਨੂੰ ਮਿਲਣਾ ਜਿਹੜਾ ਵੀਡੀਓ ਸ਼ੇਅਰ ਕਰੂਗਾ, ਸ਼ੇਅਰ ਟੂ ਗਰੁੱਪ ਕਰੂਗਾ, ਚਾਹੇ WhatsApp ਤੇ ਸ਼ੇਅਰਿੰਗ ਹੋਵੇ, ਵੱਧੋ ਵੱਧ ਸਾਨੂੰ ਵੀਡੀਓ ਸ਼ੇਅਰ ਕਰਨ ਤੱਕ ਦਾ।
ਅੱਛਾ ਲਓ ਜੀ, ਜਲਦੀ ਜਲਦੀ ਹੁਣ ਤੁਸੀਂ ਵੀਡੀਓ ਨੂੰ ਸ਼ੇਅਰ ਕਰ ਦਿਓ। ਬਿਲਕੁਲ।
ਕੋਆਰਡੀਨੇਟ ਪਿੱਲੋ ਵਾਲੀ ਬੈੱਡ ਸ਼ੀਟ ਹੈ ਜੀ, ਡੈਨਮ ਨੰਬਰ ਹੈ, ਪੂਰੀ ਨੱਬੇ ਬਾਈ ਸੌ ਦੀ ਬੈੱਡ ਸ਼ੀਟ ਹੈ।
ਹੂੰ ਆਹ ਫੋਟੋ ਵਾਲੀ ਨਾਲੇ ਆ ਦੇਖੋ, ਇਦਾਂ ਦੀ ਬਣਨੀ ਆ ਨਾ।
ਮੈਂ ਕਿਹਾ ਜੀ ਜਿੰਨੇ ਮਰਜ਼ੀ ਕਲਰ ਆ ਚੱਕੋ, ਤੁਹਾਨੂੰ ਇਹਦੇ 'ਚ ਆਪਾਂ ਪੰਦਰਾਂ ਤੋਂ ਵੀਹ ਡਿਜ਼ਾਈਨ ਦੇ ਦਾਂਗੇ ਜੀ।
ਆ ਦਿਖਾ ਵੀ ਦੇ ਨੇੜੇ ਆ ਕੇ ਬਈ।
ਦਾ ਕੱਪੜਾ ਬਰੀਡਾ ਆਪਾਂ ਦੇਣੀ ਹੈ ਸੌ ਰੁਪਏ ਦੀ।
ਹੂੰ ਸਿਰਫ ਸੌ ਰੁਪਏ ਦੀ ਨਹੀਂ ਆ ਇਹ।
ਸੋ ਹਾਂ ਦੇਖੋ ਜੀ, ਫਿਟਡ ਬੈੱਡ ਸ਼ੀਟ
ਇਹ ਉਹ ਲਾਸਟਿਕ ਵਾਲੀ ਹੁੰਦੀ ਜਿਹੜੀ, ਇਹ ਹੈਗੀ ਜੀ ਲਾਸਟਿਕ ਵਾਲੀ ਚਾਦਰ ਤੇ ਇਦਾਂ ਦੀ ਸਾਈਡਾਂ ਤੇ ਜਿਹੜੀ ਲਾਸਟਿਕ ਹੋਊਗੀ ਨਾ ਇਹਦੇ।
ਲਾਸਟਿਕ ਵਾਲੀ, ਆ ਲਓ ਜੀ। ਪਹਿਲੇ ਤੁਹਾਡੀ ਸਾਰੀ ਸਾਰੀ ਫਿਟਡ ਬੈੱਡ ਸ਼ੀਟ ਹੈ ਜੀ।
ਆਹ ਦੇਖੋ।
ਪਹਿਲੇ ਤੁਹਾਡੀ ਵੀਡੀਓ ਦੇ ਵਿੱਚ ਵਿੱਚ ਹੀ ਚਾਰ ਸੌ ਰੁਪਏ ਦੀ, ਅੱਜ ਆਪਾਂ ਦੇਣੀ ਹੈ ਸਾਢੇ ਤਿੰਨ ਸੌ ਰੁਪਏ ਦੀ।
ਅੱਛਾ, ਸਿਰਫ ਸਾਢੇ ਤਿੰਨ ਸੌ ਰੁਪਏ ਦੀ ਮਿਲ, ਚਾਰ ਸੌ ਰੁਪਏ ਦਾ, ਚਾਰ ਸੌ ਰੁਪਏ ਦਾ ਜੋੜਾ।
ਜੋੜਾ ਜੋੜਾ
ਦੇਖੋ ਜੀ, ਸੋਹਣੀ ਸੋਹਣੀਆਂ ਚਾਦਰਾਂ ਇਹਦੇ ਵਿੱਚ
ਪਿਓਰ ਕਾਟਨ ਤੇ ਹੈ ਜੀ,
ਪਿਓਰ
ਮਿਲਣੀਆਂ।
ਸਾਈਜ਼ ਪੂਰਾ ਫੁੱਲ ਹੋਏਗਾ।
ਕੋਟਨ ਤੇ ਪੂਰਾ ਫੁੱਲ ਸਾਈਜ਼ ਹੋਊਗਾ ਜੀ।
ਹੂੰ ਫੁੱਲ ਸਾਈਜ਼ ਇਹਦਾ,
ਠੀਕ, ਕੁਆਲਟ ਸੈੱਟ ਵੀ ਮਿਲ ਜਾਣਗੇ ਨਾ,
ਸ਼ਾਦੀ ਵਿਆਹ 'ਚ ਦੇ ਦਿਓ, ਚਾਹੇ ਕਿਸੇ ਨੂੰ ਗਿਫਟ ਆਈਟਮ ਦੇ ਦਿਓ।
ਗਿਫਟ ਦੇਣਾ ਉਦਾਂ ਵੀ।
ਪੂਰੀ ਗਿਫਟਡ ਆਈਟਮ ਵੀ ਹੈ, ਕੁੜੀ ਦੇਣ ਦੇ ਜਾਂ ਕਿਸੇ ਬਾਹਰ ਜਾਣਾ ਹੈ, ਕਿੱਥੇ ਵੀ ਲੈਣਾ ਤੁਹਾਡੇ ਯੂਜ਼ ਹੋ ਜਾਏਗਾ। ਰਜ਼ਾਈ ਦੇ ਤੌਰ ਤੇ ਯੂਜ਼ ਕਰ ਲੈਂਦੇ ਆ ਫੋਰਨ ਦੇ ਵਿੱਚ ਇਹਨੂੰ,
ਜਿਹੜੇ ਮੁੰਡੇ ਕੁੜੀਆਂ ਬਾਹਰ ਜਾਂਦੇ ਨੇ ਉਹਨਾਂ ਵਾਸਤੇ ਵੀ ਜਿਹੜੀ ਇਹ ਵਧੀਆ ਚੀਜ਼ ਹੈ ਤੇ ਸਪੈਸ਼ਲ, ਨਾਲੇ ਹਲਕੀ weight ਹੈ ਨਹੀਂ ਇਹਦਾ ਹਨਾ।
ਉਹਨਾਂ ਵਾਸਤੇ ਇਹ ਸਪੈਸ਼ਲ ਹੈਗਾ, ਵਧੀਆ ਚੀਜ਼ ਹੈ। ਹਾਂਜੀ, ਲਾਈਟ weight ਹੈ ਇਹ, ਸਾਢੇ ਗਿਆਰਾਂ ਸੌ ਰੁਪਏ ਦਾ ਜੀ।
ਤੇ ਬਿਲਕੁਲ ਇਹ ਜੇ ਤੁਸੀਂ ਹਾਂ ਸਾਢੇ ਗਿਆਰਾਂ ਸੌ ਰੁਪਏ 'ਚ
ਹਾਂ, ਸਿੰਗਲ ਬੈੱਡ ਦਾ ਕਨਫਰਟਰ ਜੀ।
ਸਿੰਗਲ ਬੈੱਡ ਦਾ।
ਹਾਂਜੀ, ਸਿੰਗਲ ਬੈੱਡ ਦਾ ਏਸੀ ਕਨਫਰਟਰ,
ਯਾਰ ਸੋਹਣਾ ਹੀ ਬਹੁਤ ਆ ਹਨਾ। ਆ ਦੇਖੋ ਯਾਰ, ਬਹੁਤ ਸੋਹਣਾ ਗਾ। ਤੇ ਦੇਖੋ ਇਹਦੇ ਵਿੱਚ ਡਿਜ਼ਾਈਨ ਡਿਊਨ ਹੋਰ ਵੀ ਮਿਲ ਜਾਣਗੇ।
ਸਿੰਗਲ ਬੈੱਡ ਦਾ ਮੈਂ ਕਿਹਾ ਜੀ ਵਾਧੂ ਮਾਲ, ਸਿੰਗਲ ਬੈੱਡ ਦਾ ਕਨਫਰਟਰ ਸੱਤ ਸੌ ਰੁਪਏ ਦਾ ਜੋੜਾ।
ਸੱਤ ਸੌ ਰੁਪਏ ਦਾ ਜੋੜਾ, ਜਾਣੀ ਕਿ ਇਹਦੇ ਨਾਲ ਦਾ ਇੱਕ ਹੋਰ ਤੁਹਾਨੂੰ ਮਿਲ ਜਾਣਾਗਾ।
ਹਾਂਜੀ, ਆ ਲਓ ਜੀ, ਡਿਜ਼ਾਈਨ ਵਾਧੂ।
ਤੇ ਡਬਲ ਹੂੰ ਡਿਜ਼ਾਈਨ ਵਾਧੂ।
ਆ ਲਓ ਡਬਲ ਬੈੱਡ ਦਾ ਦੇਖੋ ਜੀ ਇੱਕ।
ਆਹ ਡਬਲ ਬੈੱਡ ਦਾ ਦੇਖੋ ਜੀ।
ਹਾਂਜੀ, ਮਾਰਕੀਟ 'ਚ ਵਿਕਦਾ ਪੰਜ ਸੌ ਰੁਪਏ ਦਾ, ਸਾਢੇ ਪੰਜ ਸੌ ਰੁਪਏ ਦਾ, ਆਪਾਂ ਦਵਾਂਗੇ ਸਾਢੇ ਚਾਰ ਸੌ ਰੁਪਏ ਦਾ ਗਰੰਟੀ ਨਾਲ।
ਅੱਛਾ ਹੂੰ ਸਿਰਫ ਹੀ।
ਹਾਂ ਠੀਕ ਹੈ, ਇੱਕ ਆਹ ਦੇਖੋ ਜੀ,
ਤੇ ਆਹ ਦੇਖੋ ਜੀ, ਇਹ ਇਹ ਵੀ ਫੁੱਲ ਸਾਈਜ਼ ਆ?
ਇਹ ਵੀ ਫੁੱਲ ਸਾਈਜ਼ ਹੈ ਜੀ, ਹਾਂਜੀ।
ਡਬਲ ਬੈੱਡ ਦਾ?
ਲਵੈਂਡਰ ਦਾ ਬ੍ਰਾਂਡ ਹੈ, ਸੱਤ ਸੌ ਰੁਪਏ ਦਾ।
ਡਬਲ ਬੈੱਡ ਦਾ। ਅੱਛਾ।
ਏਸੀ ਕਨਵਰਟਰ ਸੱਤ ਸੌ ਰੁਪਏ ਦਾ। ਫੁੱਟ ਦਾ ਕਰਟਨਸ ਲੋਗੇ ਦੋ ਸੌ ਰੁਪਏ ਦਾ, ਨੌਂ ਫੁੱਟ ਦਾ ਲੋਗੇ ਢਾਈ ਸੌ ਰੁਪਏ ਦਾ।
ਅੱਛਾ, ਬਹੁਤ ਜੈਨੂਇਨ ਰੇਟ ਆ ਨਾ?
ਇਹ ਕੋਈ ਜਮਾ ਜੈਨੂਅਨ ਰੇਟ ਹੈ ਜੀ, ਪੂਰਾ ਹੈਵੀ ਹੈ। ਆ ਲੋ, ਡਿਜ਼ਾਈਨ ਹੈ, ਡਿਜ਼ਾਈਨ ਮਿਲ ਜਾਣਗੇ, ਠੀਕ ਹੈ।
ਅੱਛਾ, ਤੇ ਸਾਰੇ ਹੂੰ ਤੇ ਮਾੜਾ ਨੇੜੇ ਹੋ ਕੇ ਦਿਖਾ ਦੀ ਬਈ, ਸਾਰੇ ਲੱਗੇ ਹੋਏ ਹਨਾ।
ਆ ਪਿੱਲੋ ਕਵਰ ਪਏ ਹੈ ਡੇਢ ਸੌ ਰੁਪਏ ਦੇ ਦੋ, ਦੋ।
ਹੂੰ ਡੇਢ ਸੌ ਰੁਪਏ ਦੇ ਦੋ। ਬਾਈ ਜੀ, ਆ ਬਹੁਤ ਮਹਿੰਗੇ ਮਿਲਦੇ ਬਾਜ਼ਾਰ ਦੇ ਵਿੱਚ, ਸਿਰਫ ਡੇਢ ਸੌ ਰੁਪਏ ਦੇ ਦੋ ਤੁਹਾਨੂੰ ਮਿਲਣੇ ਹੈਗੇ।
ਬਾਜ਼ਾਰ ਦੇ ਵਿੱਚ ਸੌ ਰੁਪਏ ਦਾ ਮਿਲਦਾ, ਡੇਢ ਸੌ ਰੁਪਏ ਦਾ।
ਹੂੰ ਹੂੰ
ਵੈਕਿਊਮ ਪਿੱਲੋ ਲੋਗੇ, ਵੈਕਿਊਮ ਪਿੱਲੋ ਦੇ ਦਾਂਗੇ ਜੀ। ਆ ਲੋ ਵੈਕਿਊਮ ਪਿੱਲੋ ਦੇਖੋ, ਮਾਰਕੀਟ 'ਚ ਢਾਈ ਸੌ ਰੁਪਏ ਦਾ ਵਿਕਦਾ, ਆਪਾਂ ਦੋ ਸੌ ਰੁਪਏ ਦਾ ਦਵਾਂਗੇ ਜੀ।
ਸਿਰਫ ਹੀ।
ਹਾਂਜੀ, ਵੈਕਿਊਮ ਪਿੱਲੋ।
ਆ ਦਿਖਾ ਦੀ ਬਈ, ਲੱਗੇ ਹੋਏ ਕੰਧ ਤੇ ਹਨਾ ਸਾਰੇ।
ਉਸ ਤੋਂ ਬਾਅਦ ਆਹ ਦੇਖੋ ਜੀ, ਆਹ ਪਿੱਲੋ ਦੀ ਗਰੰਟੀ ਹੈ, ਆਹ ਪਿੱਲੋ ਦੀ ਗਰੰਟੀ ਹੈ ਆਪਣੀ ਇੱਕ ਸਾਲ ਦੀ, ਢਾਈ ਸੌ ਰੁਪਏ ਦਾ।
ਹਾਂ, ਹੂੰ ਇਹ ਕਿੰਨੇ ਕੁ ਦਾ? ਅੱਛਾ, ਸਿਰਫ ਢਾਈ ਸੌ ਰੁਪਏ ਦਾ।
ਹਾਂਜੀ,
ਢਾਈ ਸੌ ਰੁਪਏ ਦਾ ਇੱਕ ਤੇ ਗਾਰੰਟੀ ਇੱਕ ਸਾਲ ਦੀ ਇਹਦੀ।
ਗਰੰਟੀ ਇੱਕ ਸਾਲ ਦੀ। ਆ ਲਓ ਤਿੰਨ ਸੌ ਰੁਪਏ ਦਾ ਪਿੱਲੋ, ਸਾਲ ਬਾਅਦ ਵੀ ਬਹਿ ਜੇ ਤਾਂ ਵੀ ਵਾਪਸ ਚੱਕ ਲਿਆਇਓ, ਤਿੰਨ ਸੌ ਰੁਪਏ ਦਾ।
ਹੂੰ ਅੱਛਾ ਜੀ।
ਆਹ ਕੁਸ਼ਲ ਦੇ ਕੁਸ਼ਨ ਮਿਲ ਜਾਣਗੇ ਉਹ ਸੋਫੇ ਤੇ ਰੱਖਣ ਵਾਸਤੇ ਪੰਜਾਹ ਰੁਪਏ ਦਾ।
ਹੂੰ
ਕੁਸ਼ਲ ਦੇ ਕਵਰਸ ਵੀ ਮਿਲ ਜਾਣਗੇ, ਸਭ ਕੁਝ ਅਵੇਲੇਬਲ ਆਪਣੇ ਕੋਲੇ। ਹੈਂਡਲੂਮ ਦੀ ਜੋ ਮਰਜ਼ੀ ਪ੍ਰੋਡਕਟ ਲੈ ਲਓ, ਆਪਣੇ ਕੋਲੇ ਮਿਲ ਜਾਣਗੇ।
ਤੇ ਆਪਣਾ ਹੁਣ ਐਡਰੈਸ ਕੀ ਹੈ ਜੇ ਕਿਸੇ ਨੇ ਆਉਣਾ ਹੋਵੇ ਤਾਂ ਇੱਥੇ?
ਆਪਣਾ ਐਡਰੈਸ ਹੈ ਜੀ ਮਾਤਾ ਰਾਣੀ ਗਲੀ, ਕੱਪੜਾ ਮਾਰਕੀਟ ਦੀ ਬੈਕ ਸਾਈਡ, ਡਾਕਟਰ ਚਿਰਾਗਦੀਨ ਹਸਪੀਟਲ ਤੋਂ ਥੋੜੀਆਂ ਜਿਹੀ ਦੁਕਾਨਾਂ ਛੱਡ ਕੇ ਸ਼ਨੀ ਦੇ ਮੰਦਰ ਦੇ ਬਿਲਕੁਲ ਨਾਲ, ਸਰਦਾਰ ਜੀ ਹੈਂਡਲੂਮ।
ਹੂੰ ਸਰਦਾਰ ਜੀ ਹੈਂਡਲੂਮ। ਤੇ ਨੰਬਰ ਆਪਾਂ ਨੀਚੇ ਵੀ ਲਿਖ ਦਿਆਂਗੇ, ਤਾਂ ਇੱਕ ਵਾਰੀ ਇੱਥੇ ਜ਼ਰੂਰ ਵਿਜ਼ਿਟ ਕਰਿਓ। ਤੇ ਜਿਹੜੇ ਇੱਥੋਂ ਚਾਦਰਾਂ, ਸਰਾਣੇ, ਜੋ ਵੀ ਚੀਜ਼ ਲੈ ਕੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦਿਓ ਨਾ ਵੈਰਾਈਟੀ ਕਿੱਦਾਂ ਦੀ ਹੈ, ਰੇਟ ਵਜੋਂ ਵੀ ਦੱਸ ਦਿਓ ਵੀ ਵਾਕਈ ਇਹਨਾਂ ਦਾ ਰੇਟ ਘੱਟ ਹੈ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ। ਜਿਹੜਾ ਸ਼ੇਅਰ ਕਰਕੇ ਆਊਗਾ ਉਹਨੂੰ ਜਿਹੜਾ ਇਹ ਡਿਸਕਾਊਂਟ ਦਿੱਤਾ ਜਾਣਾ, ਜਿਹੜਾ ਵੀਡੀਓ ਸ਼ੇਅਰ ਕਰਕੇ ਆਊਗਾ ਤੇ ਇਹਨਾਂ ਕੋਲੋਂ ਸਮਾਨ ਜਿਹੜਾ ਵੀ ਲੈ ਕੇ ਜਾਊਗਾ, ਅਲੱਗ-ਅਲੱਗ ਜਿਹੜਾ ਡਿਸਕਾਊਂਟ ਦਿੱਤਾ ਇਹਨਾਂ ਤੇ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ ਤੇ ਆਪਣੇ ਪੇਜ ਨੂੰ ਫੋਲੋ ਵੀ ਕਰਿਓ। ਧੰਨਵਾਦ।